ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਮੇਰੇ ਚੈਨਲ ਤੇ ਨਵੀਂ ਜੁੜੀ ਹੈ, ਉਹ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦੇਣਾ ਜੀ, ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਇਹ ਸਿਰਫ ਦੋ ਪੰਕਤੀਆਂ ਦੇ ਸ਼ਬਦ ਦਾ ਜਾਪ ਕਰੋ, ਸ਼ਹੀਦ ਸਿੰਘ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਣਗੇ। ਸੰਗਤ ਜੀ, ਅੱਜ ਤੁਹਾਨੂੰ ਗੁਰਬਾਣੀ ਦੇ ਦੋ ਪੰਕਤੀਆਂ ਦੇ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੀ ਹਾਂ। ਜੇਕਰ ਤੁਸੀਂ ਇਹ ਦੋ ਪੰਕਤੀਆਂ ਦਾ ਜਾਪ ਆਪਣੇ ਜੀਵਨ ਵਿੱਚ ਸ਼ੁਰੂ ਕਰ ਦੇਵੋਗੇ ਤਾਂ ਸ਼ਹੀਦ ਸਿੰਘ ਇੰਨੀ ਕਿਰਪਾ ਕਰਨਗੇ ਕਿ ਪ੍ਰਤੱਖ ਦਰਸ਼ਨ ਦੇਣਗੇ ਅਤੇ ਤੁਹਾਡੇ ਸਾਰੇ ਦੁੱਖ ਕੱਟ ਦੇਣਗੇ। ਤੁਹਾਡਾ ਸਾਰਾ ਜੀਵਨ ਸੁੱਖਾਂ ਨਾਲ ਭਰ ਜਾਵੇਗਾ। ਜੀਵਨ ਵਿੱਚ ਕੋਈ ਵੀ ਦੁੱਖ ਨਹੀਂ ਰਹੇਗਾ। ਵੱਡੇ ਤੋਂ ਵੱਡਾ ਦੁੱਖ ਤੁਹਾਡਾ ਸ਼ਹੀਦ ਸਿੰਘ ਕੱਢ ਦੇਣਗੇ ਅਤੇ ਜਿੰਨੀ ਮਰਜ਼ੀ ਵੱਡੀ ਮਨੋਕਾਮਨਾ ਤੁਹਾਡੇ ਮਨ ਵਿੱਚ ਹੋਵੇ, ਤੁਹਾਡੀ ਇੱਛਾ ਹੋਵੇ, ਉਹ ਵੀ ਪੂਰੀ ਹੋ ਜਾਵੇਗੀ। ਇੰਨੀ ਕਿਰਪਾ ਸ਼ਹੀਦ ਸਿੰਘ ਜੀ ਦੀ ਹੋ ਜਾਵੇਗੀ। ਇਹ ਦੋ ਪੰਕਤੀਆਂ ਦਾ ਸ਼ਬਦ ਤੁਹਾਡੀ ਜ਼ਿੰਦਗੀ ਬਦਲ ਕੇ ਰੱਖ ਦੇਵੇਗਾ। ਜਿੰਨਾ ਮਰਜ਼ੀ ਵੱਡੇ ਤੋਂ ਵੱਡਾ ਦੁੱਖ ਹੋਵੇ, ਉਹ ਵੀ ਸ਼ਹੀਦ ਸਿੰਘ ਕੱਢ ਦੇਣਗੇ। ਇਸ ਸ਼ਬਦ ਦਾ ਜਾਪ ਤੁਸੀਂ ਚਾਲੀ ਦਿਨ ਤੱਕ ਹਰ ਰੋਜ਼ ਪੰਜ ਮਾਲਾ ਇੱਕ ਸੌ ਅੱਠ ਮਣਕਿਆਂ ਦੀਆਂ ਕਰਨੀਆਂ ਹਨ। ਮਨ ਇਕਾਗਰ ਚਿੱਤ ਕਰਕੇ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਪੰਜ ਮਾਲਾ ਸੰਪੂਰਨ ਹੋਣ ਤੋਂ ਬਾਅਦ ਜੇਕਰ ਤੁਸੀਂ ਸਾਰਾ ਦਿਨ ਇਸ ਸ਼ਬਦ ਦਾ ਜਾਪ ਕਰੀ ਜਾਓਗੇ ਤੇ ਤੁਹਾਨੂੰ ਹੋਰ ਵੀ ਫਲ ਮਿਲਦਾ ਜਾਵੇਗਾ। ਆਓ ਹੁਣ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛਾ ਸੋਈ ਫਲ ਪਾਵੇ, ਫਿਰ ਦੁੱਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੇ, ਫਿਰ ਦੁੱਖ ਨ ਲਾਗੇ ਆਏ। ਜਪ ਮਨ ਹਰ ਹਰ ਨਿ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੇ, ਫਿਰ ਦੁੱਖ ਨ ਲਾਗੇ ਆਏ।
ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛਾ ਸੋਈ ਫਲ ਪਾਵੇ, ਫਿਰ ਦੁਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੇ, ਫਿਰ ਦੁਖ ਨ ਲਾਗੇ ਆਏ, ਫਿਰ ਦੁਖ ਨ ਲਾਗੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।